ਇੱਥੇ ਆ ਕੇ ਇਹਨਾਂ ਕੀ ਕੀਤਾ, ਹਥਿਆਰ ਸਾਡੇ ਬੂਹੇ ਤੇ ਲੈਤਰ ਆਰ ਪਾਰ ਲੰਘਾਤੇ। ਫਿਰ ਆ ਪਟਾਕੇ ਪੰਜ ਮਿੰਟ ਚਲਾਏ ਨੇ, ਨੱਚੀ ਟੱਪੀ ਗਏ, ਪਤਾ ਨਹੀਂ ਕੀ ਇਹਨਾਂ ਨੂੰ ਭਰਿੰਡ ਚੰਬੜੀਆਂ ਹੋਈਆਂ ਨੇ। ਐ ਮਦਾਰੀਆਂ ਦੀ ਤਰ੍ਹਾਂ, ਜਿਵੇਂ ਮਦਾਰੀ ਕੋਈ ਆਦਾ ਪ੍ਰੋਗਰਾਮ ਕਰਨ ਤੋਂ ਪਹਿਲਾਂ ਗੇੜਾ ਦਿੰਦਾ ਨਾ, ਉਸੇ ਤਰ੍ਹਾਂ ਹੁੱਲੜਬਾਜੀ ਕੀਤੀ, ਸਾਡੇ ਘਰ ਦੇ ਕੋਲ ਆ ਕੇ ਰੁਕ ਗਏ ਨੇ। ਰੋਲਾ ਤਾਂ ਇਸੇ ਗੱਲ ਤੋਂ ਹੀ ਵੇਖਦੇ ਆ ਵੀ ਇਹ ਸਾਡੇ ਘਰ ਦੇ ਵਿੱਚ ਕਿਉਂ ਇੱਥੇ ਆ ਕੇ ਸਾਡੇ ਘਰ ਦੇ ਮੋਹਰੇ ਇਕੱਲੇ ਸਿੱਟਨੇ ਸੀ ਨੇ। ਉਦੋਂ ਆ ਪਟਾਕਿਆਂ ਦੀ ਜਿਹੜੀ ਆਤਿਸ਼ਬਾਜ਼ੀ ਕੀਤੀ ਆ, ਡੱਬੇ ਖਾਲੀ ਸਾਡੇ ਘਰ ਦੇ ਅੰਦਰ ਮਾਰੇ ਨੇ ਚਲਾ ਚਲਾ ਕੇ, ਬੜਕਾ ਮਾਰ ਕੇ, ਸ਼ੋਰ ਸ਼ਰਾਬਾ ਇਹਨਾਂ ਕੀਤਾ। ਇਹਨਾਂ ਇਹ ਕੀ ਚੀਜ਼ ਕਿਸੇ ਚੀਜ਼ ਨੂੰ ਉਹਨਾਂ ਨੂੰ ਕੋਈ ਡਰ ਹੀ ਨਹੀਂਗਾ।
ਵੀਰੇ, ਜਦੋਂ ਕੱਲ ਲੰਘੇ ਨੇ ਡੇਰੇ 'ਚ ਲੈ ਕੇ ਤੇ ਵੀ ਨੱਚਦੇ ਟੱਪਦੇ ਗਏ ਨੇ, ਲਲਕਾਰੇ ਮਾਰਦੇ ਸੀ ਤੇ ਅਸੀਂ ਨੂੰਹ ਰਾਣੀ ਸੀ ਤੇ ਅਸੀਂ ਨੂੰਹ ਸੱਸ ਅੰਦਰ ਚਲੀਆਂ ਗਈਆਂ, ਗੇਟ ਲਾ ਲਿਆ ਕਿਉਂਕਿ ਸਾਡੀ ਤਾਂ ਜਾਨ ਨੂੰ ਖਤਰਾ ਬਣ ਗਿਆ ਵੀ ਇਹਨਾਂ ਨੇ ਲੜਾਈ ਲ- ਕਰਨਾ ਹੈ। ਜੇ ਕੋਈ ਸਾਡਾ ਜੈਂਟਸ ਘਰੇ ਹੁੰਦਾ ਤੇ ਸਾਡੀ ਲੜਾਈ ਹੋ ਜਾਣੀ ਸੀ ਤੇ ਅਸੀਂ ਤਾਂ ਮਸੀਂ ਜਾਨ ਬਚਾਈ ਇਹਨਾਂ ਤੋਂ।
ਇਹਨਾਂ ਦੇ ਨਾਲ ਹੀ ਇਹਦੇ ਸ਼ਾਇਦ ਚਾਚੇ ਦਾ ਮੁੰਡਾ ਕਿ ਤਾਏ ਦਾ ਮੁੰਡਾ ਜਸਵੀਰ ਸਿੰਘ ਪੁੱਤਰ ਬਾਜ ਸਿੰਘ, ਆਪਣਾ ਉਹਨਾਂ ਨਾਲ ਵਧੀਆ ਰਿਲੇਸ਼ਨ ਹੈ, ਆਪਣੇ ਵੋਟਰ ਵੀ ਨੇ ਤੇ ਸਪੋਰਟਰ ਵੀ ਨੇ ਜੀ ਆਪਣੇ। ਉਹਨਾਂ ਦੇ ਘਰ ਦੇ ਬਾਹਰ ਅਸੀਂ ਪਟਾਕੇ ਚਲਾਏ ਆ। ਅਸੀਂ ਪਟਾਕੇ ਇਹ ਨਹੀਂ ਕਹਿੰਦੇ ਨਹੀਂ ਚਲਾਏ ਸੀ, ਚਲਾਏ ਆ ਜੀ। ਤੇ ਰਹੀ ਗੱਲ ਜਿਹੜੀ ਹਥਿਆਰ ਸੁੱਟਣ ਦੀ ਗੱਲ, ਉਹ ਅਸੀਂ ਹਥਿਆਰ ਸੁੱਟੇ ਆ ਜੀ। ਆਪਾਂ ਇਸ ਗੱਲ ਤੋਂ ਤ- ਇਨਕਾਰ ਨਹੀਂ ਕਦੇ ਨਹੀਂ ਛੱਡੇ ਹੁੰਦੇ। ਇਹ ਲਿਖਿਆ ਸੀ ਕਿ ਭੁਲੇਖੇ ਦੂਰ, ਕਿਉਂਕਿ ਪਿਛਲੇ ਜਿਹੜੀ ਜਦੋਂ ਵੀ ਅਸੀਂ ਪਿੰਡਾਂ 'ਚ ਵਰਕ ਕਰਦੇ ਰਹੇ ਆ ਤੇ ਤੇ ਇਹਨਾਂ ਨੇ ਕਮੈਂਟ ਬਾਜੀ ਕੀਤੀ ਸੀ ਕਿ ਇਹਨਾਂ ਦੇ ਭੁਲੇਖੇ ਆ, ਇਹ ਕਦੇ ਵੀ ਕਾਂਗਰਸ ਪਾਰਟੀ ਵੱਲੋਂ ਨਹੀਂ ਜਿੱਤ ਸਕਦੇ।
ਕੋਈ ਪੁਲਿਸ ਪ੍ਰਸ਼ਾਸਨ ਇਹਨਾਂ ਤੇ ਕੋਈ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਸਕਦੀ ਕੀਤਾ। ਇਹ ਜਿਹੜੇ ਜੇਤੂ ਜਿਹੜੇ ਹੁਣ ਆਹ ਚ- ਬਲਾਕ ਸੰਮਤੀ ਤੇ ਜੇਤੂ ਕਰਾਰ ਹੋਏ ਨੇ, ਜਸਵੰਤ ਸਿੰਘ ਦੀ ਮਾਤਾ ਸ਼ਿਮਲੋ ਰਾਣੀ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਚੋਣ ਜਿੱਤੀ ਏ, ਇਹ ਸਾਨੂੰ ਟਾਰਗੇਟ ਕੀਤਾ ਗਿਆ ਵੀ ਸਾਨੂੰ ਕਿਤੇ ਬਾਹਰ ਆ ਕੇ ਕਿਸੇ ਤਾਂ ਰੋਕਣ ਤਾਂ ਅਸੀਂ ਇਹਨਾਂ ਦੇ ਗਲ ਪਈਏ ਤੇ ਇਹਨਾਂ ਨੂੰ ਕੁੱਟਮਾਰ ਕਰੀਏ ਇਹਨਾਂ ਦੀ। ਸਾਡਾ ਜਾਨੀ ਮਾਲੀ ਕੋਈ ਨੁਕਸਾਨ ਹੋ ਸਕਦਾ ਸੀ ਜੇ ਕਿਤੇ ਅਸੀਂ ਘਰ ਵਿੱਚ ਹੁੰਦੇ ਤਾਂ। ਸਾਡਾ ਲੇਡੀ ਪਰਿਵਾਰ ਸੀ, ਇਹਨਾਂ ਨੇ ਬੂਹੇ ਬੰਦ ਕਰਕੇ ਅੰਦਰ ਲੁੱਕ ਗਏ ਨੇ।
ਅਸੀਂ ਜਿੱਤਣ ਤੋਂ ਬਾਅਦ ਆਦਾ ਰੋਡ ਸ਼ੋਅ ਕੀਤਾ, ਪਟਾਕੇ ਚਲਾਏ, ਪਰ ਉਹ ਕਹਿੰਦੇ ਸਾਡੇ ਘਰ ਦੇ ਅੰਦਰ ਐਂਟਰੀ ਇਸ਼ਤਿਹਾਰ ਸੁੱਟੇ ਜਾਂ ਡੱਬੇ ਖਾਲੀ ਸੁੱਟੇ ਜਾਂ ਗੇਟ ਨੂੰ ਐਂਟਰੀ ਮਤਲਬ ਠੁੱਡੇ ਮਾਰੇ। ਪਿੱਠ ਕਰਕੇ ਖੜਾ, ਚਲੋ ਸ਼ਮਾ ਚਾਹੁੰਦਾ ਗੁਰੂ ਘਰੇ। ਮੈਂ ਗੁਰੂ ਦੀ ਹਜ਼ੂਰੀ ਵਿੱਚ ਇਹ ਗੱਲ ਕਹਿਣਾ, ਜੇ ਮੈਂ ਕਿਸੇ ਦੇ ਘਰ ਨੂੰ ਗੇਟ ਨੂੰ ਠੁੱਡੇ ਮਾਰੇ ਆ, ਜੇ ਕਿਸੇ ਦੇ ਘਰੇ ਇਸ਼ਤਿਹਾਰ ਸੁੱਟੇ ਆ, ਜੇ ਪਟਾਕਿਆਂ ਦੇ ਡੱਬੇ ਨਾਲ ਦੇ ਘਰੇ ਸੁੱਟੇ ਆ, ਮੇਰਾ ਲੜਕਾ ਵੀ ਇੱਕ ਏ ਤੇ ਉਹਨਾਂ ਦੇ ਨਾਲ ਇੱਕ ਉਹਦਾ ਜਿਹੜਾ ਬ- ਬਲਵਿੰਦਰ ਸਿੰਘ ਦਾ ਸਪੋਰਟਰ ਹੈ, ਹਰਬੰਸ ਸਿੰਘ ਪੁੱਤਰ ਅ, ਬਲਵੀਰ ਸਿੰਘ ਆ, ਨਾਲ ਦਾ ਘਰ ਉਹਨਾਂ ਨੂੰ ਹੈ, ਉਹਦਾ ਲੜਕਾ ਵੀ ਇੱਕ ਏ। ਮੈਂ ਕਹਿੰਦਾ ਮੈਂ ਆਦੇ ਲੜਕੇ ਨੂੰ ਲੈ ਕੇ ਨਵਾ ਕੇ ਗੁਰਦੁਆਰੇ ਲੈਣਾ ਤੇ ਗੁਰੂ ਘਰ ਉਹ ਬੱਚੇ ਲੈ ਆਉਣ। ਜੇ ਮੈਂ ਉਹਨਾਂ ਦੇ ਕੋਈ ਮਤਲਬ ਘਰੇ ਵੜੇ ਆ ਜਾਂ ਬੂਹੇ ਨੇ ਠੁੱਡੇ ਮਾਰੇ ਨੇ ਜਾਂ ਇਸ਼ਤਿਹਾਰ ਉਹਨਾਂ ਦੇ ਘਰੇ ਸੁੱਟੇ ਜਾਂ ਪਟਾਕੇ ਖਾਲੀ ਡੱਬੇ ਉਹਨਾਂ ਦੇ ਘਰ ਸੁੱਟੇ ਆ।
ਮੰਗ ਇਹੋ ਕਰਨਾ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਨਹੀਂ ਕਰਦਾ ਪ੍ਰਸ਼ਾਸਨ ਤੇ ਅਸੀਂ ਵੀ ਵਧਾਂਗੇ ਅੱਗੇ, ਪਿੱਛਾ ਨਹੀਂ ਹਟਾਂਗੇ।
ਜਥੇਬੰਦੀ ਨੂੰ ਲੈ ਕੇ ਧਰਨਾ
ਹਾਂ।
ਬਾਕੀ ਜੇ ਸਤਾਰਾਂ ਤਰੀਕ ਨੂੰ ਜਿੱਤ ਹਾਰ ਹੋਈ ਹੈ ਤੇ ਸਤਾਰਾਂ ਤਰੀਕ ਨੂੰ ਆਪਦਾ ਜਸ਼ਨ ਕਰਦੇ, ਜੋ ਕੁਝ ਮਰਜ਼ੀ ਮਨਾਈ ਜਾਂਦੇ, ਪਰ ਉਸ ਤੋਂ ਬਾਅਦ ਅਠਾਰਾਂ ਤਰੀਕ ਨੂੰ ਸਪੈਸ਼ਲ ਚੱਲ ਕੇ ਸਾਡੇ ਬੂਹੇ ਅੱਗੇ ਆ ਕੇ ਹੰਗਾਮਾ ਕੀਤਾ ਗਿਆ।
ਇਹ ਲਗਭਗ ਕੋਈ ਪੰਜ ਸਾਢੇ ਪੰਜ ਵਜੇ ਦੀ ਗੱਲ ਏ, ਜਦੋਂ ਇਹਨਾਂ ਨੇ ਰਾਤ ਜੇਤੂ ਕਰਾਰ ਹੋਏ ਨੇ। ਸਾਰੇ ਰਾਹ ਪਿੰਡ ਬੋੜੀਆਂ, ਪਿੰਡ ਬੋੜੀਆਂ ਦੇ ਵਿੱਚ ਆਹ ਹੈਗਾ ਹਰਬੰਸ ਸਿੰਘ, ਆਹ ਹੈਗਾ ਜ- ਉਹਦਾ ਡੈਡੀ ਬਲਵੀਰ ਸਿੰਘ। ਇਹਨਾਂ ਦੇ ਘਰ ਦੇ ਮੂਹਰੇ ਗੱਡੀ ਰੋਕ ਕੇ ਇਹਨਾਂ ਦੇ ਗੇਟ ਤੱਕ ਵੀ ਅੰਦਰ ਲੰਘਣ ਤੱਕ ਗਏ ਨੇ। ਉਹ ਸਾਡੇ ਕੋਲ ਵੀਡੀਓਗ੍ਰਾਫੀ ਸਾਰੀ ਏ, ਪੂਰੀ ਫੋਟੋ ਹੈਗੀਆਂ ਨੇ।
ਕਿਵੇਂ ਗਾਲ ਮੰਦਾ, ਉਹਨੇ ਵਿਚਾਰੇ ਨੇ ਇਕੱਲੇ ਨੇ ਗਾਲਾਂ ਹੀ ਕੱਢਣੀਆਂ ਸੀ। ਜਦੋਂ ਉਹਦੇ ਘਰ ਦੇ ਵਿੱਚ ਗੇਟ ਟੱਪਣ ਦੀ ਚਾਰਾ ਅ, ਧਮਕੀਆਂ ਦੇ ਰਿਹਾ ਸੀ ਵੀ ਬਾਹਰ ਨਿਕਲ, ਬਾਹਰ ਨਿਕਲ ਕਰਦੇ ਪਏ ਸੀ। ਆਹ ਮੁੰਡਾ ਤੁਹਾਨੂੰ ਵੀ ਦੱਸ ਸਕਦਾ ਜਿਹੜਾ ਕੁਛ ਇਹਦੇ ਰਾਤ ਇਹਦੇ ਘਰੇ ਹੋਇਆ। ਉਸ ਤੋਂ ਅਗਲੇ ਦਿਨ ਸ਼ਾਮ ਕੱਲ ਸਾਢੇ ਪੰਜ ਵਜੇ ਜਦੋਂ ਪਿੰਡ ਦਾ ਇੰਨਾ ਡੀਜੇ ਲਾ ਕੇ, ਸਾਊਂਡ ਉੱਚੀ ਆਵਾਜ਼ਾਂ ਦੇ ਵਿੱਚ ਲਾ ਕੇ, ਐ ਮਦਾਰੀਆਂ ਦੀ ਤਰ੍ਹਾਂ, ਜਿਵੇਂ ਮਦਾਰੀ ਕੋਈ ਆਦਾ ਪ੍ਰੋਗਰਾਮ ਕਰਨ ਤੋਂ ਪਹਿਲਾਂ ਗੇੜਾ ਦਿੰਦਾ ਨਾ, ਉਸੇ ਤਰ੍ਹਾਂ ਹੁੱਲੜਬਾਜੀ ਕੀਤੀ। ਸਾਡੇ ਘਰ ਦੇ ਕੋਲ ਆ ਕੇ ਰੁਕ ਗਏ ਨੇ। ਇੱਥੇ ਆ ਕੇ ਇਹਨਾਂ ਕੀ ਕੀਤਾ, ਹਥਿਆਰ ਸਾਡੇ ਬੂਹੇ ਤੇ ਲੈਤਰ ਆਰ ਪਾਰ ਲੰਘਾਤੇ। ਫਿਰ ਆ ਪਟਾਕੇ ਪੰਜ ਮਿੰਟ ਚਲਾਏ ਨੇ, ਨੱਚੀ ਟੱਪੀ ਗਏ ਤੇ ਐਂ ਜਿਵੇਂ ਨਾ ਪਤਾ ਨਹੀਂ ਕੀ ਇਹਨਾਂ ਨੂੰ ਭਰਿੰਡ ਚੰਬੜੀਆਂ ਹੋਈਆਂ ਨੇ।
ਲਲਕਾਰੇ।
ਉਹਦੇ ਪਿੱਛੇ ਗਾਲ ਮੰਦਾ ਕੱਢਣ ਤੱਕ ਗਏ ਨੇ। ਬਾਕੀ ਸਾਡਾ ਕੋਈ ਬੰਦਾ ਨਾ ਹੋਣ ਕਰਕੇ ਬਚਾਅ ਹੋ ਗਿਆ। ਭਾਜੀ, ਅਸੀਂ ਪਿੱਛੇ ਸਾਬਕਾ ਸਰਪੰਚ ਸੀ, ਸਾਡੀ ਕੋਈ ਰੰਜਿਸ਼ ਪਿਛਲੀ ਕੋਈ ਲੱਗੀ ਆਂਦੀ, ਉਹ ਅਲੱਗ ਚੀਜ਼ ਹੈ। ਅਸੀਂ ਵੀ ਪਿੱਛੇ ਕਈ ਗੱਲਾਂ ਬਰਦਾਸ਼ਤ ਕਰ ਗਏ ਹਾਂ। ਜਦੋਂ ਵੀ ਵਿਆਹ ਸ਼ਾਦੀ ਦੇ ਵਿੱਚ ਕੋਈ ਲੰਘਦੇ ਨੇ, ਉਦੋਂ ਵੀ ਸਾਡੇ ਘਰ ਮੂਹਰੇ ਇਹਨਾਂ ਰੁਕਣਾ ਹੈ। ਅਸੀਂ ਹਰ ਵਾਰੀ ਅਣਦੇਖਾ ਕਰ ਜਾਈਦਾ, ਚਲੋ ਲੰਘ ਜਾਣ, ਤੇ ਅੱਜ ਵੀ ਲੰਘ ਜਾਣ। ਹੁਣ ਕੱਲ ਸਾਡੇ ਤੋਂ ਜ਼ਿਆਦਾ ਜਦੋਂ ਸਾਡੇ ਤੇ ਹੈਵੀ ਹੋਏ ਨੇ ਨਾ, ਬਾਹਲੇ ਅਟੈਕ ਕੀਤਾ ਇਹਨਾਂ ਵੀ ਅੱਜ ਇਹਨਾਂ ਕੁਛ ਨਾ ਕੁਛ ਇਹਨਾਂ ਕਰਨ ਹੀ ਆਏ ਹੁੰਦੇ ਨੇ, ਜਿਵੇਂ ਐਂ ਲੱਗਿਆ ਸਾਨੂੰ। ਬਾਕੀ ਇਹ ਤਾਂ ਭਲਾ ਮਾਲਕ ਨੇ ਕੀਤਾ ਸਾਡੇ ਤੇ ਜਿਹੜਾ ਅਸੀਂ ਘਰ ਨਹੀਂ ਗਏ ਸੀ, ਨਹੀਂ ਤਾਂ ਸਾਡਾ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ।
ਕੀ ਪੁਲਿਸ ਨੂੰ ਇਸ ਬਾਰੇ ਸੂਚਿਤ ਕੀਤਾ ਤੁਸੀਂ?
ਰਾਤ ਹਾਂਜੀ ਭਾਜੀ, ਅਸੀਂ ਇੱਕ ਸੌ ਬਾਰਾਂ ਤੇ ਵੀ ਕਾਲ ਕਰੀ, ਇੱਕ ਸੌ ਇਕਿਆਸੀ ਤੇ ਵੀ ਕਰੀਏ। ਉਹਨਾਂ ਨੇ ਥਾਣਾ ਮੁਖੀ ਦਾ ਸਾਨੂੰ ਨੰਬਰ ਦਿੱਤਾ ਹੈ। ਉਹਨੇ ਸਾਨੂੰ ਰਾਤ ਕਹੀ, ਮੈਂ ਤੁਹਾਡੀ ਕਾਲ ਰਿਕਾਰਡਿੰਗ ਕਰ ਰਿਹਾ ਤੇ ਸਵੇਰੇ ਸਾਨੂੰ ਲਿਖਤੀ ਦਰਖਾਸਤ ਦਿਓ, ਇਹਨਾਂ ਤੇ ਕਾਰਵਾਈ ਕਰਾਂਗੇ। ਸਾਨੂੰ ਭਰੋਸਾ ਦਿੱਤਾ ਗਿਆ ਹੈ। ਬਾਕੀ ਅਜੇ ਤੱਕ ਸਾਨੂੰ ਕੋਈ ਇਹਦਾ ਰਿਪਲਾਈ ਨਹੀਂ ਆਇਆ ਵੀ ਉਹਦਾ ਕੋਈ ਕਾਰਵਾਈ ਹੁੰਦੀ ਜਾਂ ਨਹੀਂ ਹੁੰਦੀ। ਜੇ ਕਿਤੇ ਕਾਰਵਾਈ ਹੁੰਦੀ ਏ, ਵਧੀਆ ਗੱਲ ਏ, ਜੋ ਵੀ ਬਣਦੀ ਇਹਨਾਂ ਤੇ। ਜੇ ਨਹੀਂ ਹੁੰਦੀ, ਆਉਣ ਵਾਲੇ ਟਾਈਮ ਦੇ ਵਿੱਚ ਵੱਡਾ ਇੱਕ ਸੰਘਰਸ਼ ਅਸੀਂ ਕਰਾਂਗੇ ਆਦਿ ਜਥੇਬੰਦੀ ਨੂੰ ਨਾਲ ਲੈ ਕੇ।
ਮੈਂ ਜੰਡ ਵਾਲੇ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜਿਆ ਜੀ। ਕੁਝ ਵੋਟਾਂ ਤੇ ਮੈਂ ਹਾਰਨ ਕਰਕੇ, ਉਸ ਕਰਕੇ ਮੈਂ ਪਿੰਡ ਜਵਾਈ ਸਿੰਘ ਦੇ ਵਿੱਚ ਜੋ ਹੁੱਲੜਬਾਜੀ ਕੀਤੀ ਹੈ, ਬਹੁਤ ਗਲਤ ਕੀਤੀ, ਉਹਦੀ ਮੈਂ ਨਿੰਦਾ ਕਰਦਾ। ਜਿਹੜੇ ਮੇਰੇ ਪ੍ਰਸ਼ਾਸਕ ਸੀ, ਉਹਨਾਂ ਦੇ ਘਰਾਂ ਅੱਗੇ, ਖਾਸ ਕਰਕੇ ਬਲਵਿੰਦਰ ਸਿੰਘ ਸਰਪੰਚ ਦੇ ਘਰ ਅੱਗੇ ਜਾਂ ਬਲਵੀਰ ਸਿੰਘ ਦੇ ਘਰ ਅੱਗੇ ਪਟਾਕੇ ਚਲਾਏ, ਬਿਲਕੁਲ ਗਲਤ ਹੈ ਜੀ। ਉੱਤੋਂ ਸ਼ਹੀਦੀ ਦਿਹਾੜਾ ਚੱਲਦਾ ਪਿਆ, ਇਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਜੋ ਆਵਲਾ ਸਾਹਿਬ ਨੇ ਕਿਹਾ ਵੀ ਸ਼ਹੀਦੀ ਦਿਹਾੜੇ 'ਚ ਕੋਈ ਇਹੋ ਜਿਹਾ ਹੰਗਾਮਾ ਨਹੀਂ ਕਰਨਾ, ਤਾਂ ਮੈਂ ਆਵਲਾ ਸਾਹਿਬ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਆਪਦੇ ਵਰਕਰਾਂ ਨੂੰ ਠੱਲ ਪਾਉਣ ਵੀ ਤਾਂ ਕਿ ਇਸ ਤਰ੍ਹਾਂ ਦੀ ਹੁੱਲੜਬਾਜ਼ੀ, ਸਾਂਝ ਹੈ ਸਾਡੀ ਆਪ 'ਚ, ਭਾਈਚਾਰਕ ਸਾਂਝ ਵੀ ਖਤਮ ਹੁੰਦੀ ਹੈ।
ਪਰਸੋਂ ਇਹਨਾਂ ਹੰਗਾਮਾ ਬਹੁਤ ਕੀਤਾ ਜੀ। ਉਧਰੋਂ ਜਿੱਤ ਕੇ ਆਏ ਆ। ਮੈਂ ਪਿੰਡ ਜੁਆਇ ਸਿੰਘ ਦਾ ਰਹਿਣ ਵਾਲਾ, ਮੈਂ ਕੋਠੀ ਬਣਾਈ ਪਿੰਡ ਬੋੜੀਆਂ ਸਿੰਘ ਵਾਲੇ। ਉੱਥੇ ਰਾਤ ਨੂੰ ਆ ਕੇ ਮੇਰੇ ਘਰ ਦੇ ਅੱਗੇ ਗੱਡੀਆਂ ਖੜੀਆਂ ਕਰਕੇ ਬਹੁਤ ਹੰਗਾਮਾ ਕੀਤਾ, ਮੇਰੇ ਘਰ ਤੱਕ ਗਏ ਅੰਦਰ। ਮੇਰੇ ਦੋ ਛੋਟੇ ਛੋਟੇ ਬੱਚੇ ਆ ਤੇ ਮੈਂ ਤੇ ਮੇਰੀ ਵਾਈਫ ਅਸੀਂ ਅੰਦਰ ਵੜ ਕੇ ਬੈਠੇ ਰਹੇ ਜੀ। ਉੱਥੇ ਬਹੁਤ ਹੰਗਾਮਾ, ਮੈਨੂੰ ਲਲਕਾਰੇ ਮਾਰ ਮਾਰ ਕੇ ਬਾਹਰ ਬੁਲਾਉਣ ਦੀ ਕੋਸ਼ਿਸ਼ ਕੀਤੀ ਵੀ ਲੜਾਈ ਕਰਾਂਗੇ। ਹਾਲਾਂਕਿ ਮੈਂ ਇਹ ਪਿੰਡ ਛੱਡ ਕੇ ਜਾ ਚੁੱਕਾ। ਅਸੀਂ ਪੁਲਿਸ ਤੋਂ ਇਨਸਾਫ ਦੀ ਮੰਗ ਕਰਦੇ ਹਾਂ ਜੀ ਵੀ ਸਾਨੂੰ ਇਨਸਾਫ ਮਿਲੇ, ਠੀਕ ਹੈ। ਅਗਲੇ ਦਿਨ ਫਿਰ ਜਾ ਕੇ ਸਾਡੇ ਪਿੰਡ ਫਿਰ ਲੜਬਾਜੀ ਕੀਤੀ। ਉੱਥੇ ਮੇਰਾ ਘਰ ਇੱਕ ਆ, ਸਾਡੀ ਗਲੀ ਵਿੱਚ ਜਵਾਈ ਸਿੰਘ ਵਾਲੇ ਗੁਰਦੁਆਰੇ ਦੇ ਕੋਲ, ਉੱਥੇ ਗੁਰਦੁਆਰੇ ਦੇ ਕੋਲ ਵੀ ਬਹੁਤ ਇਹਨਾਂ ਹੰਗਾਮਾ ਕੀਤਾ ਜੀ। ਮੇਰਾ ਨਾਮ ਹਰਬੰਸ ਸਿੰਘ ਹੈ ਜੀ, ਪਿੰਡ ਜਵਾਈ ਸਿੰਘ ਵਾਲਾ।
ਅਸੀਂ ਪਹਿਲਾਂ ਵੀ ਮੌਜੂਦਾ ਸਰਪੰਚ ਆ ਪਿੰਡ ਦੇ, ਇੰਨੀ ਕੁ ਸਮਝ ਮੈਨੂੰ ਵੀ ਹੈਗੀ ਹੈ ਕਿ ਮਤਲਬ ਮੈਂ ਪਿੰਡ 'ਚ ਕਿਸੇ ਦੇ ਵਾਅਦਾ ਕਰਨਾ ਜਾਂ ਨਹੀਂ ਕਰਨਾ। ਤੇ ਨਾਲ ਦੀ ਨਾਲ ਕੱਲ ਆਪਾਂ ਜ਼ਿਲ੍ਹਾ ਪ੍ਰੀਸ਼ਦ ਦਾ ਚੋਣ ਜਿੱਤੇ ਆਪਾਂ, ਅਸੀਂ ਪਿੰਡ ਦਾ ਗੇੜਾ ਕੱਢਿਆ ਸੀ, ਮਤਲਬ ਜਿਵੇਂ ਰੋਡ ਸ਼ੋਅ ਕਹਿ ਲਓ, ਪਿੰਡ ਦਾ ਅਸੀਂ ਗੇੜਾ ਕੱਢਿਆ ਸੀ। ਲੋਕਾਂ ਨੂੰ ਇਹ ਸੀ ਕਿ ਤੁਸੀਂ ਆਓ, ਅਸੀਂ ਤੁਹਾਨੂੰ ਹਾਰ ਪਾਣੇ ਆ, ਕੋ ਘਰ ਘਰ ਜਾਣ ਸਕਦੇ ਲੋਕੀ ਹਾਰ ਲੈ ਕੇ ਪਿੰਡ ਦੇ ਮਣੇ ਮਣੇ ਖੜ ਗਏ ਸੀ। ਅਸੀਂ ਗੇੜਾ ਕੱਢਿਆ ਸੀ, ਇੱਥੋਂ ਪਟਾਕੇ ਸ਼ੁਰੂ ਕਰਾਣੇ ਚਲਾਣੇ ਸ਼ੁਰੂ ਕੀਤੇ ਸੀ ਪਿੰਡ ਦੇ ਮਣੇ ਮਣੇ, ਜਿੱਥੇ ਜਿੱਥੇ ਸਾਡਾ ਸਟਾਪ ਇੱਕ ਦੋ ਮਿੰਟ ਰੁਕਦੇ ਸੀ, ਅਸੀਂ ਚਲਾਉਂਦੇ ਰਹੇ ਆ ਜੀ। ਰਹੀ ਗੱਲ ਇਹਨਾਂ ਦੇ ਘਰ ਦੇ ਬਾਹਰ ਦੀ ਗੱਲ, ਇਹਨਾਂ ਦੇ ਨਾਲ ਹੀ ਇਹਦੇ ਸ਼ਾਇਦ ਚਾਚੇ ਦਾ ਮੁੰਡਾ ਕਿ ਤਾਏ ਦਾ ਮੁੰਡਾ ਜਸਵੀਰ ਸਿੰਘ ਪੁੱਤਰ ਬਾਜ ਸਿੰਘ, ਆਪਣਾ ਉਹਨਾਂ ਨਾਲ ਵਧੀਆ ਰਿਲੇਸ਼ਨ ਹੈ, ਆਪਣੇ ਵੋਟਰ ਵੀ ਨੇ ਤੇ ਸਪੋਰਟਰ ਵੀ ਨੇ ਜੀ ਆਪਣੇ ਜੀ, ਠੀਕ ਨੇ, ਆਪਣੇ ਐਜ਼ ਵੀ ਬ੍ਰਦਰ ਨੇ ਜੀ ਉਹ ਵਾਲੇ। ਉਹਨਾਂ ਦੇ ਘਰ ਦੇ ਬਾਹਰ ਅਸੀਂ ਪਟਾਕੇ ਚਲਾਏ ਆ। ਅਸੀਂ ਪਟਾਕੇ ਇਹ ਨਹੀਂ ਕਹਿੰਦੇ ਨਹੀਂ ਚਲਾਏ ਸੀ, ਚਲਾਏ ਆ ਜੀ। ਤੇ ਰਹੀ ਗੱਲ ਜਿਹੜੀ ਹਥਿਆਰ ਸੁੱਟਣ ਦੀ ਗੱਲ, ਉਹ ਅਸੀਂ ਹਥਿਆਰ ਸੁੱਟੇ ਆ ਜੀ। ਆਪਾਂ ਇਸ ਗੱਲ ਤੋਂ ਤ- ਇਨਕਾਰ ਨਹੀਂ ਕਦੇ ਨਹੀਂ ਛੱਡੇ ਹੁੰਦੇ। ਇਹ ਲਿਖਿਆ ਸੀ ਕਿ ਭੁਲੇਖੇ ਦੂਰ, ਕਿਉਂਕਿ ਪਿਛਲੇ ਜਿਹੜੀ ਜਦੋਂ ਵੀ ਅਸੀਂ ਪਿੰਡਾਂ 'ਚ ਵਰਕ ਕਰਦੇ ਰਹੇ ਆ ਤੇ ਆਪਾਂ ਪੋਸਟ ਪਾਈ ਸੀ ਅਸੀਂ ਬਸਤੀ ਲਾਭ ਸਿੰਘ ਵਾਲੇ ਤੇ ਉਹਨਾਂ ਨੇ ਸਾਡੀ ਬਾਈਟ ਲੈ ਕੇ ਚਲਾਈ ਸੀ। ਉਹਦੇ ਤੇ ਇਹਨਾਂ ਨੇ ਕਮੈਂਟ ਬਾਜੀ ਕੀਤੀ ਸੀ ਕਿ ਇਹਨਾਂ ਦੇ ਭੁਲੇਖੇ ਆ, ਇਹ ਕਦੇ ਵੀ ਕਾਂਗਰਸ ਪਾਰਟੀ ਵੱਲੋਂ ਨਹੀਂ ਜਿੱਤ ਸਕਦੇ। ਤੇ ਉਹਦੇ ਤੇ ਕਮੈਂਟ ਬਾਜੀ ਇਹਨਾਂ ਨੇ ਇੱਕ ਹੋਰ ਵੀ ਕੀਤੀ, ਇਹਦੇ ਪਿੰਡ ਦੇ ਮੈਂਬਰ ਤਾਂ ਆਦੇ ਪੂਰੇ ਨਹੀਂ ਹੈਗੇ। ਉਹ ਮੇਰਾ ਪਿੰਡ ਦੇ ਮੈਂਬਰ ਦਾ ਕੋਰਮ ਘੱਟ ਏ, ਸਰਪੰਚ ਦੇ ਵਿੱਚੋਂ ਇੱਕ ਮੈਂਬਰ ਮੇਰਾ ਘੱਟ ਏ, ਮੇਰਾ ਕੋਰਮ ਪੂਰਾ ਨਹੀਂਗਾ। ਉਹਦੇ ਨੇ ਕਮੈਂਟ ਬਾਜੀ ਵੀ ਕੀਤੀ ਸੀ, ਇਹਦੇ ਪਿੰਡ ਦੇ ਮੈਂਬਰ ਨਹੀਂ ਪੂਰੇ, ਇਹਦੇ ਮਤਲਬ ਇਹ ਜਿਹੜੇ ਆ ਭੁਲੇਖਾਂ ਦਾ ਦੂਰ ਹੋ ਜਾਊਗਾ, ਥੋੜੇ ਨਾਲ ਭੁਲੇਖਾ ਵੀ ਦੂਰ ਹੋ ਜਾਊਗਾ, ਇਹ ਕਹਿੰਦੇ ਜਿੱਤ ਨਹੀਂ ਸਕਦਾ। ਅਸੀਂ ਬੜੀ ਵੱਡੀ ਲੀਡ ਨਾਲ ਚਾਰ ਸੀਟਾਂ ਜਿੱਤੇ ਆ ਕਾਂਗਰਸ ਪਾਰਟੀ ਵੱਲੋਂ। ਰਮਿੰਦਰ ਸਿੰਘ ਆਵਲਾ ਦੀ ਸੋਚ ਵੱਲੋਂ, ਉਹਨਾਂ ਦੀ ਸੋਚ ਨੂੰ ਸਲਾਮ ਹੈ। ਲੋਕੀ ਉਹਨਾਂ ਦਾ ਰਾਓ ਲੋਕਾਂ ਦੇ ਦਿਲਾਂ 'ਚ ਰਾਜ ਕਰਦਾ, ਬੜੇ ਸੁਲਝੇ ਬੰਦੇ ਨੇ। ਉਹਨਾਂ ਵੱਲੋਂ ਟਿਕਟ ਮਿਲੀ, ਅਸੀਂ ਜਿੱਤੇ ਆ। ਅਸੀਂ ਜਿੱਤਣ ਤੋਂ ਬਾਅਦ ਆਦਾ ਰੋਡ ਸ਼ੋਅ ਕੀਤਾ, ਪਟਾਕੇ ਚਲਾਏ, ਪਰ ਉਹ ਕਹਿੰਦੇ ਸਾਡੇ ਘਰ ਦੇ ਅੰਦਰ ਐਂਟਰੀ ਇਸ਼ਤਿਹਾਰ ਸੁੱਟੇ ਜਾਂ ਡੱਬੇ ਖਾਲੀ ਸੁੱਟੇ ਜਾਂ ਗੇਟ ਨੂੰ ਐਂਟਰੀ ਮਤਲਬ ਠੁੱਡੇ ਮਾਰੇ। ਮੈਂ ਪਿੱਠ ਕਰਕੇ ਖੜਾ, ਚਲੋ ਸ਼ਮਾ ਚਾਹੁੰਦਾ ਗੁਰੂ ਘਰੇ। ਮੈਂ ਗੁਰੂ ਦੀ ਹਜ਼ੂਰੀ ਵਿੱਚ ਇਹ ਗੱਲ ਕਹਿਣਾ, ਜੇ ਮੈਂ ਕਿਸੇ ਦੇ ਘਰ ਨੂੰ ਗੇਟ ਨੂੰ ਠੁੱਡੇ ਮਾਰੇ ਆ, ਜੇ ਕਿਸੇ ਦੇ ਘਰੇ ਇਸ਼ਤਿਹਾਰ ਸੁੱਟੇ ਆ, ਜੇ ਪਟਾਕਿਆਂ ਦੇ ਡੱਬੇ ਨਾਲ ਦੇ ਘਰੇ ਸੁੱਟੇ ਆ, ਮੇਰਾ ਲੜਕਾ ਵੀ ਇੱਕ ਏ ਤੇ ਉਹਨਾਂ ਦੇ ਨਾਲ ਇੱਕ ਉਹਦਾ ਜਿਹੜਾ ਬ- ਬਲਵਿੰਦਰ ਸਿੰਘ ਦਾ ਸਪੋਰਟਰ ਹੈ, ਹਰਬੰਸ ਸਿੰਘ ਪੁੱਤਰ ਅ, ਬਲਵੀਰ ਸਿੰਘ ਆ, ਨਾਲ ਦਾ ਘਰ ਉਹਨਾਂ ਨੂੰ ਹੈ, ਉਹਦਾ ਲੜਕਾ ਵੀ ਇੱਕ ਏ। ਮੈਂ ਕਹਿੰਦਾ ਮੈਂ ਆਦੇ ਲੜਕੇ ਨੂੰ ਲੈ ਕੇ ਨਵਾ ਕੇ ਗੁਰਦੁਆਰੇ ਲੈਣਾ ਤੇ ਗੁਰੂ ਘਰ ਉਹ ਮੇਰੇ ਬ- ਬੱਚੇ ਲੈ ਆਉਣ। ਜੇ ਮੈਂ ਉਹਨਾਂ ਦੇ ਕੋਈ ਮਤਲਬ ਘਰੇ ਵੜੇ ਆ ਜਾਂ ਬੂਹੇ ਨੇ ਠੁੱਡੇ ਮਾਰੇ ਨੇ ਜਾਂ ਇਸ਼ਤਿਹਾਰ ਉਹਨਾਂ ਦੇ ਘਰੇ ਸੁੱਟੇ ਜਾਂ ਪਟਾਕੇ ਖਾਲੀ ਡੱਬੇ ਉਹਨਾਂ ਦੇ ਘਰ ਸੁੱਟੇ, ਅਸੀਂ ਉਹ ਨਹੀਂ ਰੋਡ ਸ਼ੋਅ ਹੀ ਕੀਤਾ, ਅਸੀਂ ਆਦੀ ਖੁਸ਼ੀ ਜ਼ਾਹਰ ਕੀਤੀ, ਖੁਸ਼ੀ ਮਨਾਈ ਹੈ ਜੀ।
ਇਹ ਦੋਸ਼ ਬੇਬੁਨਿਆਦ ਨੇ ਫਿਰ?
ਬੇਬੁਨਿਆਦ। ਵੇਖੋ, ਮੈਂ ਤਾਂ ਗੁਰੂ ਦੀ ਹਜ਼ੂਰੀ
ਇਹ ਭੁਲੇਖ- ਭੁਲੇਖੇ ਵਾਲੇ ਜਿਹੜੇ ਇਸ਼ਤਿਹਾਰ ਸੀਗੇ, ਉਹ ਜਿੱਤ ਹਾਰ ਦਾ ਭੁਲੇਖਾ ਸੀ?
ਜੇ ਧਾਰ ਦਾ ਭੁਲੇਖਾ ਸੀ, ਉਦਾਂ ਨਹੀਂ। ਸਾਡੇ ਕੋਲ ਬਕਾਇਦਾ ਸਕਰੀਨਸ਼ਾਟ ਹੈਗਾ, ਮੈਂ ਤੁਹਾਨੂੰ ਪਾ ਵੀ ਦਿੰਦਾ, ਤੁਹਾਨੂੰ ਦੇ ਵੀ ਦਿੰਦਾ। ਉਹਨਾਂ ਨੇ ਸਾਡੇ ਤੇ ਕਮੈਂਟ ਭਾਈ ਪਹਿਲਾਂ ਕੀਤੀ ਵੀ ਸੀ ਕਿ ਇਹਨਾਂ ਦਾ ਭੁਲੇਖਾ, ਇਹ ਜਿੱਤ ਕਦੇ ਨਹੀਂ ਸਕਦੇ, ਇਹਨਾਂ ਦਾ ਭੁਲੇਖਾ ਸਤਾਰਾਂ ਤਰੀਕ ਨੂੰ ਦੂਰ ਹੋ ਜਾਏਗਾ।
ਉਹ ਭੁਲੇਖੇ ਦੂਰ ਦਾ ਲੜਾਈ ਨਾਲ ਕੋਈ ਸੰਬੰਧ ਨਹੀਂ।
ਨਹੀਂ ਨਹੀਂ, ਲੜਾਈ ਨਾਲ ਕੋਈ ਸੰਬੰਧ ਨਹੀਂ। ਅਸੀਂ ਆਦੀ ਖੁਸ਼ੀ ਜ਼ਾਹਰ ਕੀਤੀ, ਉਹਨਾਂ ਨੇ ਸਾਨੂੰ ਕਮੈਂਟ ਵੀ ਕੀਤੀ, ਅਸੀਂ ਸ਼ਾਂਤੀਪੂਰਵਕ ਦੇ ਮਨ 'ਚ ਰੱਖਿਆ ਹੈ। ਜਦੋਂ ਸਾਡਾ ਟਾਈਮ ਆਇਆ, ਅਸੀਂ ਇਹਨਾਂ ਦਾ ਭੁਲੇਖਾ ਦੂਰ ਕਰਤਾ ਕਿ ਅਸੀਂ ਬੜੀ ਵੱਡੀ ਲੀਡ ਨਾਲ ਜਿੱਤੇ ਆ ਤੇ ਇੱਕ ਨੰਬਰ ਦੀ ਜਿੱਤ ਸਾਡੀ ਜਿਹੜੀ ਹੋਈ ਹੈ।